ਤਲਵੰਡੀ ਸਾਬੋ ਦੇ ਵਿੱਚ ਸਭ ਤੋਂ ਵੱਡੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ ਜੀ। ਤੇ ਜਦੋਂ ਰਿਫਾਈਨਰੀ ਲੱਗੀ ਆ ਨਾ, ਤੇ ਉੱਥੇ ਕਰੋੜਾਂ ਦੀ ਜ਼ਮੀਨ ਕੌਡੀਆਂ ਭਾਅ ਉੱਥੋਂ ਦੇ ਲੋਕਾਂ ਨੇ ਦਿੱਤੀ ਆ। ਤੇ ਰਿਫਾਈਨਰੀ ਲਾਉਣ ਵੇਲੇ ਉਹਦੇ ਰੂਲਸ ਦੇ ਵਿੱਚ ਇੱਕ ਗੱਲ ਕਮਿਟ ਕੀਤਾ ਸੀਗਾ ਕਿ ਜਦੋਂ ਰਿਫਾਈਨਰੀ ਲੱਗ ਜਾਂਦੀ ਆ ਤਾਂ ਜਿਹੜਾ ਇਹਦਾ CSR ਹੋਊਗਾ, ਇਹਦਾ 2% ਅਸੀਂ 100 ਕਿਲੋਮੀਟਰ ਦੇ ਘੇਰੇ ਤੇ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਵਾਸਤੇ ਇਹਨੂੰ ਯੂਜ਼ ਕਰਾਂਗੇ। ਪਰ ਮੈਂ CSR ਨੂੰ ਲੈ ਕੇ ਇੰਨੀਆਂ ਕੁ ਚਿੱਠੀਆਂ 2.5 ਸਾਲਾਂ ਦੇ ਵਿੱਚ ਕੱਢ ਚੁੱਕੀ ਹਾਂ, ਜਿਹਦੇ ਜ਼ਿੰਮੇਵਾਰ ਸਿੱਧਮ ਸਿੱਧੇ ਸਾਡੇ DC ਨੇ, ਸਾਡੇ SSP ਸਾਹਿਬ ਨੇ, ਇੱਥੋਂ ਤੱਕ ਕਿ ਚੀਫ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖ ਦਿੱਤੀ ਹੈ। ਖੈਰ, ਮੈਂ CM ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜਦੋਂ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਕਿ ਸਾਡੇ ਕੋਲੇ CSR ਦਾ ਹਿਸਾਬ ਨਹੀਂ ਆਉਂਦਾ ਜੀ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਰਿਫਾਈਨਰੀ ਜਿਹੜਾ CSR ਦਾ ਪੈਸਾ ਬਣਦਾ ਉਹਨੂੰ ਕਿੱਥੇ ਲਾਉਂਦੀ ਹੈ। ਉਹ ਸਿਰਫ ਮਿੱਠੀਆਂ ਗੋਲੀਆਂ ਦੇ ਕੇ ਨਾ, ਇੱਕ ਤਰ੍ਹਾਂ ਦੇ ਕਹਿ ਲਓ ਕਿ ਬੈਂਚ ਵੰਡ ਕੇ, ਉਹ ਟਰੀ ਗਾਰਡ ਵੰਡ ਕੇ ਲੋਕਾਂ ਨੂੰ ਕਹਿ ਦਿੰਦੀ ਹੈ ਕਿ ਤੁਹਾਡਾ CSR ਪੂਰਾ ਹੋ ਗਿਆ। ਸੋ ਜੇ ਸਰਕਾਰ, ਮੈਂ CM ਸਾਹਿਬ ਦਾ ਧੰਨਵਾਦ ਇਸ ਲਈ ਕਰਦੀ ਹਾਂ ਕਿਉਂਕਿ ਉਹਨਾਂ ਨੇ ਇੱਕ ਮੀਟਿੰਗ ਲੋਕਲ ਸਾਡੇ ਹਲਕੇ ਦੀ ਬੁਲਾਈ ਸੀਗੀ, ਪਰ ਉਹ ਮੀਟਿੰਗ ਕਿਤੇ ਨਾ ਕਿਤੇ ਅਧੂਰੀ ਰਹਿ ਗਈ, ਸ਼ਾਇਦ ਕਿਸੇ ਬਿਜ਼ੀ ਰੁਝੇਵਿਆਂ ਕਰਕੇ। ਜੇ ਉਹ ਮੀਟਿੰਗ ਪ੍ਰੋਪਰ ਤਰੀਕੇ ਨਾਲ ਬੁਲਾਈ ਜਾਵੇ, ਉਸ ਮੀਟਿੰਗ ਦੇ ਵਿੱਚ ਮੈਨੇਜਮੈਂਟ ਕਾਲ ਕੀਤੀ ਜਾਵੇ, ਪਲੱਸ ਸਾਡੇ ਹਲਕੇ ਦੇ ਲੋਕ ਕਾਲ ਕੀਤੇ ਜਾਣ, ਤਾਂ ਸ਼ਾਇਦ ਉਹ ਸਫਲ ਹੋ ਜੂਗੀ। ਔਰ ਮੇਰੀ ਬੇਨਤੀ ਤੁਹਾਡੇ ਤੱਕ ਵੀ ਆ ਕਿ ਤੁਸੀਂ ਵੀ ਸਮਾਂ ਕੱਢ ਕੇ ਰਿਫਾਈਨਰੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਆਓ। ਤਲਵੰਡੀ ਸਾਬੋ ਦੇ ਵਿੱਚ ਸਭ ਤੋਂ ਵੱਡੀ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਹੈ ਜੀ। ਤੇ ਜਦੋਂ ਰਿਫਾਈਨਰੀ ਲੱਗੀ ਆ ਨਾ, ਤੇ ਉੱਥੇ ਕਰੋੜਾਂ ਦੀ ਜ਼ਮੀਨ ਕੌਡੀਆਂ ਭਾਅ ਉੱਥੋਂ ਦੇ ਲੋਕਾਂ ਨੇ ਦਿੱਤੀ ਆ। ਤੇ ਰਿਫਾਈਨਰੀ ਲਾਉਣ ਵੇਲੇ ਉਹਦੇ ਰੂਲਸ ਦੇ ਵਿੱਚ ਇੱਕ ਗੱਲ ਕਮਿਟ ਕੀਤਾ ਸੀਗਾ ਕਿ ਜਦੋਂ ਰਿਫਾਈਨਰੀ ਲੱਗ ਜਾਂਦੀ ਆ ਤਾਂ ਜਿਹੜਾ ਇਹਦਾ CSR ਹੋਊਗਾ, ਇਹਦਾ 2% ਅਸੀਂ 100 ਕਿਲੋਮੀਟਰ ਦੇ ਘੇਰੇ ਤੇ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਵਾਸਤੇ ਇਹਨੂੰ ਯੂਜ਼ ਕਰਾਂਗੇ। ਪਰ ਮੈਂ CSR ਨੂੰ ਲੈ ਕੇ ਇੰਨੀਆਂ ਕੁ ਚਿੱਠੀਆਂ 2.5 ਸਾਲਾਂ ਦੇ ਵਿੱਚ ਕੱਢ ਚੁੱਕੀ ਹਾਂ, ਜਿਹਦੇ ਜ਼ਿੰਮੇਵਾਰ ਸਿੱਧਮ ਸਿੱਧੇ ਸਾਡੇ DC ਨੇ, ਸਾਡੇ SSP ਸਾਹਿਬ ਨੇ, ਇੱਥੋਂ ਤੱਕ ਕਿ ਚੀਫ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖ ਦਿੱਤੀ ਹੈ। ਖੈਰ, ਮੈਂ CM ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜਦੋਂ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਕਿ ਸਾਡੇ ਕੋਲੇ CSR ਦਾ ਹਿਸਾਬ ਨਹੀਂ ਆਉਂਦਾ ਜੀ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਰਿਫਾਈਨਰੀ ਜਿਹੜਾ CSR ਦਾ ਪੈਸਾ ਬਣਦਾ ਉਹਨੂੰ ਕਿੱਥੇ ਲਾਉਂਦੀ ਹੈ। ਉਹ ਸਿਰਫ ਮਿੱਠੀਆਂ ਗੋਲੀਆਂ ਦੇ ਕੇ ਨਾ, ਇੱਕ ਤਰ੍ਹਾਂ ਦੇ ਕਹਿ ਲਓ ਕਿ ਬੈਂਚ ਵੰਡ ਕੇ, ਉਹ ਟਰੀ ਗਾਰਡ ਵੰਡ ਕੇ ਲੋਕਾਂ ਨੂੰ ਕਹਿ ਦਿੰਦੀ ਹੈ ਕਿ ਤੁਹਾਡਾ CSR ਪੂਰਾ ਹੋ ਗਿਆ। ਸੋ ਜੇ ਸਰਕਾਰ, ਮੈਂ ਸੀਐਮ ਸਾਹਿਬ ਦਾ ਧੰਨਵਾਦ ਇਸ ਲਈ ਕਰਦੀ ਹਾਂ ਕਿਉਂਕਿ ਉਹਨਾਂ ਨੇ ਇੱਕ ਮੀਟਿੰਗ ਲੋਕਲ ਸਾਡੇ ਹਲਕੇ ਦੀ ਬੁਲਾਈ ਸੀਗੀ, ਪਰ ਉਹ ਮੀਟਿੰਗ ਕਿਤੇ ਨਾ ਕਿਤੇ ਅਧੂਰੀ ਰਹਿ ਗਈ, ਸ਼ਾਇਦ ਕਿਸੇ ਬਿਜ਼ੀ ਰੁਝੇਵਿਆਂ ਕਰਕੇ। ਜੇ ਉਹ ਮੀਟਿੰਗ ਪ੍ਰੋਪਰ ਤਰੀਕੇ ਨਾਲ ਬੁਲਾਈ ਜਾਵੇ, ਉਸ ਮੀਟਿੰਗ ਦੇ ਵਿੱਚ ਮੈਨੇਜਮੈਂਟ ਕਾਲ ਕੀਤੀ ਜਾਵੇ, ਪਲੱਸ ਸਾਡੇ ਹਲਕੇ ਦੇ ਲੋਕ ਕਾਲ ਕੀਤੇ ਜਾਣ, ਤਾਂ ਸ਼ਾਇਦ ਉਹ ਸਫਲ ਹੋ ਜੂਗੀ। ਔਰ ਮੇਰੀ ਬੇਨਤੀ ਤੁਹਾਡੇ ਤੱਕ ਵੀ ਆ ਕਿ ਤੁਸੀਂ ਵੀ ਸਮਾਂ ਕੱਢ ਕੇ ਰਿਫਾਈਨਰੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਆਓ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।